ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ Nili ਦੇ ਵਿੱਚ ਇੱਕ ਬਹੁਤ ਵਧੀਆ ਚੰਗੀ ਸ਼ੌਕੀਨ ਖੂਬਸੂਰਤ ਇਹ ਝੋਟੀ। ਕੀ ਡਿਟੇਲ ਹੈਗੀ ਉਸ ਤੋਂ ਪਹਿਲਾਂ ਜਿਹੜਾ ਏਰੀਆ ਪਿੰਡ ਵਕੀਲਾਂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ ਜੀ। ਓਨਰ ਇਸ ਦੇ ਸਰਦਾਰ ਮਲਕੀਤ ਸਿੰਘ ਜੀ ਹਨ ਦੋਸਤੋ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਸਤਾਨਵੇਂ ਅੱਠ ਸੌ ਪੰਦਰਾਂ ਉਨਾਨਵੇਂ ਛੇ ਸੌ ਇਕਵੰਜਾ ਹਨ। ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਕਿਸਾਨ ਵੀਰੋ, ਚੰਗੀ ਝੋਟੀ ਹੈਗੀ ਆ, ਠੰਡੀ ਸੀਲ ਹੈਗੀ ਆ। ਬਾਕੀ ਜਿਹੜੀਆਂ Nili ਦੇ ਵਿੱਚ ਨਿਸ਼ਾਨੀਆਂ ਹਨ ਦੋਸਤੋ, ਉਹ ਵੀ ਤੁਸੀਂ ਵੇਖ ਸਕਦੇ ਹੋ, ਬਾਡੀ ਸਟਰਕਚਰ ਵੇਖ ਸਕਦੇ ਹੋ। ਅੱਖ ਬਿੱਲੀ ਆ ਦੋਸਤੋ, ਕੁੰਡਾ ਸਿੰਗ ਆ, ਛੋਟਾ ਸਿੰਗ ਆ। ਬਾਕੀ ਪਿੱਠ ਪੂੜਾ ਤੁਸੀਂ ਖੁਦ ਵੇਖ ਸਕਦੇ ਹੋ। ਪਿੱਛਾ ਝੋਟੀ ਦਾ ਕਾਫੀ ਜ਼ਿਆਦਾ ਸੋਹਣਾ ਹੈਗਾ, ਪਿੱਛਾ ਚੌੜਾ ਹੈ, ਅੱਗੋਂ ਪਤਲੀ ਹੈ ਦੋਸਤੋ, ਪਿੱਛਾ ਕਾਫੀ ਵਧੀਆ ਚੰਗਾ ਚੌੜਾ ਝੋਟੀ ਦਾ। ਹਜੇ ਦੋਸਤੋ ਸੂਣ ਦੇ ਵਿੱਚ ਤਕਰੀਬਨ ਅੱਠ ਤੋਂ ਦਸ ਦਿਨ ਹਜੇ ਆਰਾਮ ਨਾਲ ਇਸ ਨੇ ਲੈ ਜਾਣੇ ਹਨ। ਜਿੱਦਾਂ ਬਾਈ ਹੋਰਾਂ ਦੱਸਿਆ ਵੀ ਅੱਠ ਤੋਂ ਦਸ ਦਿਨ ਹਜੇ ਤਕਰੀਬਨ ਇਸ ਨੇ ਲੈ ਜਾਣੇ ਹਨ ਦੋਸਤੋ। ਬੱਗੀ ਮੁੱਛ ਇੱਕ ਬੰਨੇ ਹੈਗੀ ਆ ਦੋਸਤੋ, ਤੁਸੀਂ ਵੇਖ ਸਕਦੇ ਹੋ। ਹਜੇ ਹਵਾਨਾ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਹਜੇ ਬਣਾ ਰਹੀ ਹੈ, ਤਕਰੀਬਨ ਡੇਢ ਕੁ ਹਫ਼ਤੇ ਦੇ ਲਾਗੇ ਤਾਗੇ ਹਜੇ ਟਾਈਮ ਪਿਆ ਹੈਗਾ। ਬਾਕੀ ਹਵਾਨਾ ਇਸ ਨੇ ਬਿਲਕੁਲ ਬਣਾ ਕੇ ਤਿਆਰ ਕਰ ਲੈਣਾ ਹੈਗਾ ਜੀ। ਦਸ ਤੋਂ ਬਾਰਾਂ ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਤਕਰੀਬਨ ਇਸ ਦੀ ਜਿਹੜੀ ਫਸਟ ਸੂਏ ਦੇ ਵਿੱਚ ਰਹੇਗੀ। ਬਾਕੀ ਤੁਸੀਂ ਆਪ ਜੱਜਮੈਂਟ ਕਰ ਸਕਦੇ ਹੋ, ਮੌਕੇ 'ਤੇ ਪਹੁੰਚ ਕੇ ਤੁਸੀਂ ਵੇਖ ਸਕਦੇ ਹੋ ਦੋਸਤੋ, ਨਿਰਖ ਜਿਹੜੀ ਆਪਣੀ ਪਰਖ ਆਪਣੀ ਜ਼ਰੂਰ ਕਰ ਸਕਦੇ ਹੋ, ਮੌਕੇ 'ਤੇ ਰੇਟ ਵੀ ਕਰ ਸਕਦੇ ਹੋ। ਜਿਹੜਾ ਮੁੱਲ ਆ ਪਚਾਨਵੇਂ ਹਜ਼ਾਰ ਰੁਪਈਆ ਹੈਗਾ। ਬਾਕੀ ਮੌਕੇ 'ਤੇ ਤੁਸੀਂ ਪਹੁੰਚ ਕੇ ਜ਼ਰੂਰ ਆਪਣਾ ਮੁੱਲ ਵੀ ਤੈਅ ਕਰ ਸਕਦੇ ਹੋ, ਖੁਦ ਆਪਣਾ ਮੁੱਲ ਲਗਾ ਵੀ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜੀ।